ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਰਾਜ ਜਾਂ ਸੇਵਾ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਵਿੱਚ ਗੱਲਬਾਤ ਕਰਾਂਗੇ ਸਿਆਸੀ ਮਾਹੌਲ ਨੂੰ ਲੈ ਕੇ, ਕਿਉਂਕਿ ਸਿਆਸੀ ਮਾਹੌਲ ਜਿਸ ਤਰ੍ਹਾਂ ਦੇ ਖਰਾਬ ਹੋਏ ਪਏ ਨੇ, ਕਿਤੇ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਕਿਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਸਿਆਸੀ ਆਗੂਆਂ ਤੇ, ਬਹੁਤ ਕੁਝ ਹੋ ਰਿਹਾ ਸਿਆਸਤ ਦੇ ਵਿੱਚ, ਚੋਣਾਂ ਦੀ ਤਿਆਰੀ ਚੱਲਦੀ ਪਈ ਹੈ ਤੇ ਦੂਜੇ ਪਾਸੇ ਸਿਆਸੀ ਰੰਜਿਸ਼ਾਂ ਜਿਹੜੀਆਂ ਨੇ ਆਪਸੀ, ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤੇ ਮੇਰੇ ਨਾਲ ਇਸ ਵੇਲੇ ਮੌਜੂਦ ਨੇ ਮੇਰੇ ਸਹਿਯੋਗੀ ਵਰਿੰਦਰ ਜੀ। ਵਰਿੰਦਰ ਜੀ, ਸਿਆਸੀ ਮਾਹੌਲ ਕੀ ਕੁਝ ਕਹਿ ਰਿਹਾ? ਕਿਉਂਕਿ ਜਿੱਥੇ ਤੱਕ ਦੇਖਿਆ ਜਾ ਰਿਹਾ ਹੈ, ਸਿਆਸੀ ਮਾਹੌਲ ਆਪਸ ਦੀ ਜਿਹੜੀ ਰੰਜਿਸ਼ਾਂ ਨੇ ਉਹ ਹੋਰ ਵਧਾ ਰਹੀਆਂ ਨੇ, ਮਾਹੌਲ ਨੂੰ ਹੋਰ ਖਰਾਬ ਕਰ ਰਹੀਆਂ ਨੇ।
ਦੇਖੋ, ਗੱਲ ਇਹ ਹੈ ਕਿ ਇਹ ਬਦਕਿਸਮਤੀ ਰਹੀ ਹੈ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀ ਸਿਆਸਤ ਹੈ, ਇਹ ਅਸੀਂ ਤੇ ਲੋਕ ਸਿਆਸਤਦਾਨਾਂ ਨੂੰ ਆਪਣੇ ਭਲਾਈ ਦੇ ਲਈ ਵਿਧਾਨ ਸਭਾ 'ਚ ਭੇਜਦੇ ਹਾਂ, ਲੋਕ ਸਭਾ 'ਚ ਭੇਜਦੇ ਹਾਂ ਵੀ ਸਾਡੇ ਕੰਮ ਉੱਥੇ ਜਾ ਕੇ ਕਰਨ, ਦੇਸ਼ ਦੀ ਭਲਾਈ ਹੋਵੇ, ਤਰੱਕੀ ਹੋਵੇ।
ਜੀ ਬਿਲਕੁਲ।
ਪਰ ਕਈ ਵਾਰੀ ਕੀ ਹੁੰਦਾ, ਜ਼ਿਆਦਾ ਕਰਕੇ ਦੇਖਣ 'ਚ ਆਇਆ ਕਿ ਜਿਹੜੇ ਸਿਆਸੀ ਲੋਕ ਨੇ ਉਹ ਆਪਸ 'ਚ ਆਪਣੇ ਸਿੰਗ ਫਸਾ ਕੇ ਤੇ ਆਪਣੀ ਸਿਆਸਤ ਹੀ ਖੇਡਣ ਲੱਗ ਜਾਂਦੇ ਨੇ।
ਜੀ ਬਿਲਕੁਲ।
ਹੁਣ ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ, ਸਿਆਸੀ ਘਮਾਸਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।
ਜੀ।
ਹੁਣ ਤੁਸੀਂ ਦੇਖ ਲਓ ਕਿ ਕਿਤੇ ਐਸ ਵਾਈ ਐਲ ਦਾ ਮੁੱਦਾ ਹੈਗਾ, ਕਿਤੇ ਵਿਜੀਲੈਂਸ ਜਿਹੜੀ ਆ ਉਹ ਕਿਸੇ ਸਿਆਸੀ ਬੰਦੇ ਦੇ ਪਿੱਛੇ ਪਈ ਹੋਈ ਆ ਫੜਨ ਨੂੰ।
ਜੀ। ਜੀ। ਬਿਲਕੁਲ।
ਹੁਣ ਜਿਸ ਢੰਗ ਨਾਲ ਅੱਜ ਦੀ ਜੋ ਆਪਾਂ ਗੱਲ ਕਰਦੇ ਹਾਂ, ਅੱਜ ਵੀ ਨਵਜੋਤ ਸਿੰਘ ਸਿੱਧੂ ਹੋਰੀ ਨਾਭਾ ਜੇਲ੍ਹ 'ਚ ਜਿਹੜੇ ਬੰਦ ਨੇ ਆਪਣੇ ਸੁਖਪਾਲ ਖਹਿਰਾ, ਉਹਨਾਂ ਨੂੰ ਮਿਲਣ ਗਏ ਨੇ।
ਜੀ ਬਿਲਕੁਲ। ਜੀ।
ਪਤਾ ਹੀ ਆ ਸਭ ਨੂੰ ਕਿ ਜੋ ਸੁਖਪਾਲ ਖਹਿਰਾ ਦੇ ਉੱਤੇ ਇੱਕ ਪੁਰਾਣਾ ਐਨ ਡੀ ਪੀ ਐਸ ਹੈ ਦਾ ਜਿਹੜਾ ਹੈਗਾ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਇਆ ਤੇ ਇਸ ਵੇਲੇ ਨਿਆਇਕ ਹਿਰਾਸਤ ਦੇ ਵਿੱਚ, ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ 'ਚ ਬੰਦ ਨੇ।
ਜੀ। ਤਾਂ ਜੀ। ਜੀ।
ਸੋ ਮਿਲਣ ਗਏ ਸੀਗੇ, ਸੋ ਮਿਲ ਕੇ ਆਏ ਨੇ, ਪਰ ਜ਼ਿਆਦਾ ਕੁਝ ਉਹਨਾਂ ਨੇ ਮੀਡੀਆ ਸਾਹਮਣੇ ਗੱਲ ਨਹੀਂ ਕੀਤੀ ਨਵਜੋਤ ਸਿੰਘ ਸਿੱਧੂ ਹੋਰਾਂ ਨੇ।
ਜੀ। ਜੀ।
ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਐਸ ਵਾਈ ਐਲ ਮੁੱਦੇ ਦੇ ਉੱਤੇ, ਉਹਦੇ ਉਸ ਮੁੱਦੇ ਦੇ ਉੱਤੇ ਬੀਜੇਪੀ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਆ ਸੁਨੀਲ ਜਾਖੜ, ਅੱਜ ਰੋਸ ਕਰਨ ਦੇ ਲਈ, ਘਿਰਾਓ ਕਰਨ ਦੇ ਲਈ ਸੀਐਮ ਦੀ ਕੋਠੀ ਦਾ ਅੱਜ ਚੰਡੀਗੜ੍ਹ ਜਦੋਂ ਗਏ ਨੇ ਤੇ ਪੁਲਿਸ ਨੇ ਵੀ ਉਹਨਾਂ ਨੂੰ ਮਤਲਬ ਕਿ ਅੱਗੇ ਨਹੀਂ ਜਾਣ ਦਿੱਤਾ।
ਜੀ। ਜੀ। ਜੀ।
ਫਿਲਹਾਲ ਜੋ ਇਸ ਵੇਲੇ ਦਾ, ਜਦੋਂ ਅਸੀਂ ਇੰਟਰਵਿਊ ਕਰ ਰਹੇ ਹਾਂ, ਇਸ ਵੇਲੇ ਤੱਕ ਦੀ ਜੋ ਖਬਰ ਹੈ, ਠੀਕ ਹੈ, ਉਹਦੇ ਵਿੱਚ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਸੁਨੀਲ ਜਾਖੜ ਨੇ ਇਹ ਕਿਹਾ ਕਿ ਭਾਈ ਪੰਜਾਬ ਦੇ ਸੀਐਮ ਭਗਵੰਤ ਮਾਨ ਹੋਰੀ ਦੋਗਲੀ ਨੀਤੀ ਅਪਣਾ ਰਹੇ ਨੇ।
ਜੀ। ਹਾਂਜੀ ਬਿਲਕੁਲ। ਜੀ। ਜੀ।
ਜਿਸ ਵੇਲੇ ਹਾਈ ਕੋਰਟ ਦੇ ਅੰਦਰ ਜਾਂਦੇ ਨੇ ਤੇ ਹਾਈ ਕੋਰਟ ਦੇ ਅੰਦਰ ਜਾ ਕੇ ਇਹ ਕਹਿੰਦੇ ਨੇ ਕਿ ਭਾਈ ਸਾਨੂੰ ਤੇ ਓਪੋਜੀਸ਼ਨ ਵਾਲੇ
ਜੀ।
ਨਹਿਰ ਨਹੀਂ ਬਣਾਉਣ ਦਿੰਦੇ ਪਏ, ਦੂਜੇ ਜਿਹੜੇ ਕਿਸਾਨ ਨੇ ਉਹ ਨਹਿਰ ਕੱਢਣ ਨਹੀਂ ਦੇ ਰਹੇ, ਓਪੋਜੀਸ਼ਨ ਵਾਲੇ ਸਾਨੂੰ ਅਪੋਜ਼ ਕਰ ਰਹੇ ਨੇ।
ਜੀ।
ਬਾਹਰ ਆ ਕੇ ਉਹ ਕਹਿੰਦੇ ਨੇ ਕਿ ਭਾਈ ਅਸੀਂ ਸਾਡੇ ਕੋਲ ਤੇ ਇੱਕ ਬੂੰਦ ਪਾਣੀ ਜਿਹੜਾ ਹੈ ਉਹ ਕਿਸੇ ਨੂੰ ਦੇਣ ਲਈ ਨਹੀਂ ਹੈ।
ਨਹੀਂ ਹੈਗਾ, ਬਿਲਕੁਲ।
ਇਹ ਸੁਨੀਲ ਜਾਖੜ ਨੇ ਜੋ ਕਿਹਾ ਮੀਡੀਆ ਸਾਹਮਣੇ, ਜੋ ਉਹਨਾਂ ਦੀ ਗੱਲ ਹੈ ਨਾ।
ਜੀ। ਜੀ।
ਸੋ ਇਸ ਮੁੱਦੇ ਨੂੰ ਲੈ ਕੇ ਵੀ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਹੁਣ ਜਿਸ ਤਰੀਕੇ ਦੇ ਨਾਲ ਇੱਕ ਹੋਰ ਮੁੱਦਾ ਜਿਹੜਾ ਮਨਪ੍ਰੀਤ ਬਾਦਲ ਹੋਰਾਂ ਦਾ, ਸਭ ਨੂੰ ਪਤਾ ਕਿ ਵਿਜੀਲੈਂਸ ਜਿਹੜਾ ਹੈਗਾ ਉਹ ਮਨਪ੍ਰੀਤ ਬਾਦਲ ਨੂੰ ਲੱਭ ਰਹੇ ਨੇ ਵਿਜੀਲੈਂਸ ਵਾਲੇ।
ਜੀ।
ਕਿੱਥੇ ਨੇ ਮਨਪ੍ਰੀਤ ਬਾਦਲ ਕਿਸੇ ਨੂੰ ਪਤਾ, ਕਿਸੇ ਗੁਆਂਢੀ ਸੂਬੇ 'ਚ ਨੇ ਜਾਂ ਇੱਥੇ ਨੇ ਜਾਂ ਕਿੱਥੇ ਨੇ, ਹੁਣ ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਦੇ ਕਿੱਥੇ ਛਾਪੇਮਾਰੀ ਚੱਲ ਰਹੀ ਹੈ।
ਜੀ ਬਿਲਕੁਲ। ਜੀ
ਤੇ ਸੋ ਅੱਜ ਵੀ ਜੋ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਗਨਮੈਨ, ਮਨਪ੍ਰੀਤ ਬਾਦਲ ਦਾ ਗਨਮੈਨ ਗੁਰਤੇਜ ਸਿੰਘ, ਘਰ ਉਹਦਾ ਹੈਗਾ ਬਠਿੰਡੇ।
ਜੀ ਜੀ ਹਾਂਜੀ।
ਵਿਜੀਲੈਂਸ ਕਹਿੰਦੀ ਹੈ ਭਾਈ ਅਸੀਂ ਨੋਟਿਸ ਵੀ ਭੇਜੀ ਹੈ, ਨਾ ਤੇ ਗੁਰਤੇਜ ਸਿੰਘ ਨੇ ਨੋਟਿਸ ਦਾ ਜਵਾਬ ਦਿੱਤਾ ਤੇ ਨਾ ਹੀ ਉਹ ਆਇਆ ਤੇ ਨਾ ਹੀ ਉਹਨੇ ਕੋਈ ਕੋਆਪਰੇਟ ਕੀਤਾ ਹੈ।
ਜੀ। ਜੀ। ਜੀ।
ਛਾਪੇਮਾਰੀ ਹੋਈ ਹੈ ਬਠਿੰਡੇ ਗੁਰਤੇਜ ਸਿੰਘ ਹੋਰਾਂ ਦੀ ਕੋਠੀ ਦੇ ਵਿੱਚ, ਸੋ ਮਿਲਿਆ ਨਹੀਂ, ਘਰ ਨੂੰ ਤਾਲੇ ਲੱਗੇ ਹੋਏ ਸੀ।
ਬਿਲਕੁਲ। ਜੀ।
ਸੋ ਇਸੇ ਤਰੀਕੇ ਦੇ ਨਾਲ ਜਿਸ ਢੰਗ ਨਾਲ ਇਹ ਇੱਕ ਹੋਰ ਜਿਹੜੀ ਚੀਜ਼ ਸਾਹਮਣੇ ਨਜ਼ਰ ਆਈ ਹੈ, ਬੀਬੀ ਜਗੀਰ ਸਿੰਘ, ਬੀਬੀ ਜਗੀਰ ਕੌਰ।
ਜੀ ਜੀ।
ਸੋ ਬੀਬੀ ਜਗੀਰ ਕੌਰ ਜਿਹੜੇ ਹੈਗੇ ਨੇ ਪੁਰਾਣੇ ਅਕਾਲੀ ਮੰਤਰੀ ਹੈਗੇ ਨੇ, ਉਹ SGPC ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ।
ਜੀ ਜੀ ਬਿਲਕੁਲ।
ਉਹਨਾਂ ਦਾ ਡੇਰਾ ਹੈਗਾ ਜੀ ਬਿੱਗੋਵਾਲ।
ਜੀ
ਬਿੱਗੋਵਾਲ ਉਹ ਸੰਤ ਪ੍ਰੇਮ ਸਿੰਘ ਮੁਰਾਲੇ ਦਾ ਇੱਕ ਡੇਰਾ ਹੈਗਾ, ਉੱਥੇ ਉਹ ਮੁੱਖ ਸੇਵਾਦਾਰ ਨੇ।
ਬਿਲਕੁਲ।
ਉੱਥੇ ਜਾਰਜ ਸ਼ੁਭ ਨਾਂ ਦਾ ਇੱਕ ਬੰਦਾ ਹੈ।
ਜੀ।
ਉਸ ਬੰਦਾ ਉਸ ਬੰਦੇ ਦਾ ਇਹ ਕਹਿਣਾ ਕਿ ਭਾਈ ਦੋ ਹਜ਼ਾਰ ਨੌ ਦੇ ਵਿੱਚ ਇਹਨਾਂ ਨੇ ਸੰਤ ਪ੍ਰੇਮ ਸਿੰਘ ਖਾਲਸਾ ਸਕੂਲ ਜਿਹੜਾ ਉੱਥੇ ਬਣਾਇਆ, ਜਿਹੜਾ ਕਿ ਉਹ ਉੱਥੇ ਇੱਕ ਪੰਚਾਇਤੀ ਸਰਕਾਰੀ ਜਿਹੜੀ ਹੈਗੀ ਹੈ ਨਗਰ ਪੰਚਾਇਤ ਦੀ ਜ਼ਮੀਨ ਹੈ, ਉੱਥੇ ਬਾਈ ਏਕੜ ਜ਼ਮੀਨ ਨੂੰ ਲੈ ਕੇ ਰੌਲਾ ਚੱਲ ਰਿਹਾ।
ਜੀ ਜੀ ਜੀ।
ਉਹਨਾਂ ਦਾ ਕਹਿਣਾ ਕਿ ਭਾਈ ਇੱਥੇ ਸਕੂਲ ਤੇ ਨਾਲ ਦੀ ਜਿਹੜੀ ਲੱਗਦੀ ਜਗ੍ਹਾ ਆਸ-ਪਾਸ ਦੀ, ਉੱਥੇ ਬੀਬੀ ਜਗੀਰ ਕੌਰ ਹੋਰਾਂ ਨੇ ਕਬਜ਼ਾ ਕੀਤਾ। ਉਸ ਦੇ ਲਈ ਉਹਨੇ ਮਾਮਲਾ ਦਰਜ ਕਰਾਇਆ।
ਜੀ
ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਸਨੇ ਲੋਕਪਾਲ ਨੂੰ ਵੀ ਸ਼ਿਕਾਇਤ ਦਿੱਤੀ, ਫਿਰ ਉਹਨੇ ਰਿਟ ਪਾ ਦਿੱਤੀ ਤੇ ਅਦਾਲਤ ਦੇ ਹੁਕਮਾਂ ਦੇ ਨਾਲ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਵਿਜੀਲੈਂਸ ਨੂੰ ਕਿ ਭਾਈ ਤੁਸੀਂ ਇਹਦੀ ਜਿਹੜੀ ਹੈ ਰਿਪੋਰਟ ਪੇਸ਼ ਕਰੋ।
ਜੀ ਜੀ ਬਿਲਕੁਲ।
ਪਰ ਉਹਦੇ ਵਿੱਚ ਦੂਜੇ ਪਾਸੇ ਬੀਬੀ ਜਗੀਰ ਕੌਰ ਹੋਰਾਂ ਦਾ ਇਹ ਕਹਿਣਾ ਹੈ ਕਿ ਭਾਈ ਇਹ ਤੇ ਖਬਰਾਂ ਸਾਰੀਆਂ ਅਫਵਾਹ ਨੇ, ਨਾ ਤੇ ਮੇਰੇ ਕੋਲ ਕੋਈ ਵਿਜੀਲੈਂਸ ਵਾਲਾ ਆਇਆ ਤੇ ਨਾ ਹੀ ਮੇਰੇ ਕੋਈ ਰੇਡ ਹੋਈ ਹੈ।
ਜੀ ਜੀ।
ਸੋ ਇਹ ਸਭ ਚੀਜ਼ਾਂ ਨੂੰ ਲੈ ਕੇ ਜੋ ਇਸ ਵੇਲੇ ਮਾਹੌਲ ਬਣਿਆ ਹੋਇਆ ਪੰਜਾਬ ਦਾ, ਕਿਉਂਕਿ ਜਿਸ ਢੰਗ ਨਾਲ ਦੋ ਹਜ਼ਾਰ ਚੌਵੀ ਦੀਆਂ ਤੁਸੀਂ ਵੀ ਗੱਲ ਕੀਤੀ ਕਿ ਚੋਣਾਂ ਆ ਰਹੀਆਂ ਨੇ,
ਜੀ ਬਿਲਕੁਲ।
ਸੋ ਇਹ ਚੋਣਾਂ ਤੋਂ ਪਹਿਲਾਂ ਹੀ ਜਿਹੜਾ ਮਾਹੌਲ ਥੋੜ੍ਹਾ ਜਿਹਾ ਗਰਮਾ ਜਾਂਦਾ ਹੈ, ਸਿਆਸਤ ਜਿਹੜੀ ਭਖ ਜਾਂਦੀ ਹੈ ਕਿ ਕਿਤੇ ਨਾ ਕਿਤੇ ਉਹ ਆਪਣੇ ਹਰ ਸਿਆਸੀ ਪਾਰਟੀ ਜਿਹੜੀ ਹੈ ਉਹ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਦੇਖੋ ਜੀ ਓਪੋਜੀਸ਼ਨ ਵਾਲੇ ਕਿੰਨੇ ਮਾੜੇ ਨੇ ਜਾਂ ਇਹਨਾਂ ਨੇ ਇਹ ਦੋਸ਼, ਇੱਕ ਦੂਜੇ ਨਾਲ ਦੋਸ਼ ਲੱਗਦੇ ਰਹਿੰਦੇ ਨੇ ਨਾ।
ਜੀ ਬਿਲਕੁਲ। ਪੱਕ ਜਾਂਦੀ, ਬਿਲਕੁਲ। ਜੀ
ਤੇ ਕੀ ਸੱਚਾਈ ਹੈ ਇਹ ਤੇ ਅਦਾਲਤ ਦੇ ਜੋ ਫੈਸਲਾ ਉਸ ਤੋਂ ਬਾਅਦ ਹੀ ਪਤਾ ਲੱਗਦਾ।
ਬਿਲਕੁਲ। ਸਿਆਸੀ ਮਾਹੌਲ ਤੇ ਅਸੀਂ ਗੱਲ ਕੀਤੀ ਹੈ, ਜਿਸ ਤਰ੍ਹਾਂ ਤੁਸੀਂ, ਮੈਂ ਤੁਹਾਡੇ ਪਹਿਲੀ ਗੱਲ ਦੇ ਉੱਪਰ ਆਨੀ ਕਿ ਜਿਸ ਤਰ੍ਹਾਂ ਅੱਜ ਨਵਜੋਤ ਸਿੰਘ ਸਿੱਧੂ ਸੁਖਪਾਲ ਖਹਿਰਾ ਨੂੰ ਮਿਲਣ ਗਏ ਸੀਗੇ ਤੇ ਖਬਰਾਂ ਦੇ ਅਨੁਸਾਰ ਆਪਾਂ ਗੱਲ ਕਰਦੇ, ਜਿਹੜੀ ਖਬਰ ਆਈ ਹੈ ਕਿ ਉੱਥੇ ਮੀਡੀਆ ਦੇ ਨਾਲ ਸ਼ਾਇਦ ਉਹਨਾਂ ਦੀ ਗੱਲਬਾਤ ਹੋਈ ਹੈ, ਉਹਨਾਂ ਨੇ ਆਪਣੇ ਕਾਂਗਰਸ ਲੀਡਰਾਂ ਨੂੰ ਅਪੀਲ ਕੀਤੀ ਹੈ ਸਿੱਧੂ ਜੀ ਨੇ ਕਿ ਹਾਈ ਕਮਾਂਡ ਦਾ ਜਿਹੜਾ ਕਹਿਣਾ ਹੈ ਉਹ ਸਾਰਿਆਂ ਨੂੰ ਮੰਨਣਾ ਪੈਣਾ। ਕਿਤੇ ਨਾ ਕਿਤੇ ਇਹ ਗੱਲ ਦਾ ਇਸ਼ਾਰਾ ਪੰਜਾਬ ਦੇ ਵਿੱਚ ਆਪ ਅਤੇ India ਕਾਂਗਰਸ ਦਾ ਜਿਹੜਾ ਗੱਠਜੋੜ ਹੈਗਾ ਉਸ ਤੋਂ ਲੈ ਕੇ ਤਾਂ ਨਹੀਂ ਕੀਤੀ ਗਈ ਹੈ, ਉਸ ਵੱਲ ਤਾਂ ਨਹੀਂ ਇਸ਼ਾਰਾ ਕਿ ਗੱਠਜੋੜ ਕਰ ਲਿੱਤਾ ਜਾਵੇ?
ਦੇਖੋ, ਜਿੱਥੋਂ ਤੱਕ ਗੱਲ ਗੱਠਜੋੜ ਦੀ ਗੱਲ ਹੈ, ਗੱਲਾਂ ਬਾਤਾਂ ਵੀ ਜ਼ਰੂਰ ਚੱਲੀਆਂ ਨੇ ਗੱਠਜੋੜ ਦੀਆਂ, ਪਰ ਦੂਜੇ ਪਾਸੇ ਜਿਹੜੇ ਕਾਂਗਰਸ ਦੇ ਆਗੂ ਹੈਗੇ ਨੇ, ਪ੍ਰਧਾਨ ਹੈਗੇ ਨੇ, ਉਹ ਆਪਸ ਦੇ ਵਿੱਚ ਉਹਨਾਂ ਦਾ ਤਾਲਮੇਲ ਨਹੀਂ, ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ।
ਜੀ ਜੀ ਜੀ
ਸੋ ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ।
ਜੀ ਜੀ
ਫਿਲਹਾਲ ਲਈ ਕਹਿਣਾ, ਕਿਉਂਕਿ ਸਿਆਸਤ ਦੇ ਵਿੱਚ ਆਰਤੀ ਜੀ ਕੁਝ ਵੀ ਜਿਹੜਾ ਹੈ, ਕੋਈ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ ਤੇ ਕੋਈ ਕਿਸੇ ਦਾ ਦੋਸਤ ਨਹੀਂ ਹੁੰਦਾ।
ਜੀ
ਸਿਆਸਤ ਦੀ ਇੱਕ ਬੜੀ ਵੱਡੀ ਖਾਸੀਅਤ ਹੈ ਔਰ ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ, ਰਾਤ ਨੂੰ ਕੁਝ ਹੋਰ ਹੁੰਦੀ ਹੈ ਤੇ ਦਿਨ ਚੜ੍ਹਦੇ ਨੂੰ ਉਹਦਾ ਰੁਖ ਹੀ ਕੁਝ ਹੋਰ ਹੁੰਦਾ।
ਜੀ ਰੁਖੋ ਕੁਝ ਹੋਰ ਹੋ ਜਾਂਦਾ ਹੈ।
ਸੋ ਸਿਆਸਤ ਦੇ ਉੱਤੇ ਪ੍ਰੈਡਿਕਸ਼ਨ ਕਰਨੀ ਜਿਹੜੀ ਹੁੰਦੀ ਹੈ ਨਾ, ਇਹ ਬੜੀ ਅਲੱਗ ਜਿਹੀ ਚੀਜ਼ ਹੁੰਦੀ ਹੈ।
ਜੀ। ਤੇ ਜਿਸ ਤਰੀਕੇ ਨਾਲ India ਅਲਾਈਅੰਸ ਬਣਾਇਆ ਗਿਆ ਹੈ ਤਾਂ ਕਿ ਸੱਤਾ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਭਾਜਪਾ ਹੈਗੀ ਆ ਉਸ ਨੂੰ ਹਟਾਇਆ ਜਾਵੇ, ਹਨਾ, ਨਵੀਂ ਸਰਕਾਰ ਵਧੀਆ ਲੈ ਕੇ ਆਈ ਜਾ, ਆਪੋ ਆਪੋ ਪਾਰਟੀ ਜਿਹੜੀ ਹੈ ਐਫਰਟ ਕਰਦੀ ਪਈ ਹੈ, ਤੇ ਕੀ ਕਾਂਗਰਸ ਦੇ ਵਿੱਚ ਜਿਹੜੀ ਆਪਸੀ ਖਿੱਚੋਤਾਣ ਚੱਲਦੀ ਪਈ ਹੈ ਕਿ ਇੱਕ ਪਾਸੇ ਕਹਿੰਦੇ ਨੇ ਕਿ ਅਪੀਲ ਕਰ ਰਹੇ ਨੇ ਕਿ ਸਾਨੂੰ ਹਾਈਕਮਾਨ ਦਾ ਫੈਸਲਾ ਮੰਨਣਾ ਚਾਹੀਦਾ ਜੋ India ਦੇ ਨਾਲ, ਸੌਰੀ, ਆਪ ਅਤੇ ਕਾਂਗਰਸ ਦੀ ਗੱਠਜੋੜ ਨੂੰ ਲੈ ਕੇ ਇਸ਼ਾਰਾ ਜਾਂਦਾ ਹੈ, ਤੇ ਦੂਜੇ ਪਾਸੇ ਕੁਝ ਕੁ ਕਾਂਗਰਸ ਲੀਡਰ ਹੈਗੇ ਨੇ, ਰਾਜਾ ਵੜਿੰਗ ਵਰਗੇ ਕਈ ਅਧਿਕਾਰੀ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਇਸ ਮਾਮਲੇ ਦੇ ਵਿੱਚ ਵੀ ਉਹ ਰਾਜ਼ੀ ਨਹੀਂ ਹੈਗੇ ਕਿ ਅਸੀਂ ਗੱਠਜੋੜ ਨਹੀਂ ਕਰ ਸਕਦੇ।
ਹਾਂਜੀ, ਪ੍ਰਧਾਨ।
ਤੇ ਇਹ ਆਪਸ ਦਾ ਕਲੇਸ਼ ਹੈ ਜਿਹੜਾ, ਇਹ ਲੱਗਦਾ ਹੈ ਕਿ India ਅਲਾਈਅੰਸ ਤੇ ਪ੍ਰਭਾਵ ਪਾਵੇਗਾ ਵੀ ਸ਼ਾਇਦ ਕਿਤੇ India ਅਲਾਈਅੰਸ ਨੂੰ ਕਮਜ਼ੋਰ ਨਾ ਕਰ ਦੇਵੇ?
ਦੇਖੋ, ਇਸ ਤਰ੍ਹਾਂ ਹੈ ਕਿ ਬੇਸ਼ੱਕ ਰਾਜਾ ਵੜਿੰਗ ਹੋਰੀ ਗੱਲ ਕਰ ਰਹੇ ਨੇ ਕਿ ਭਾਈ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਪਰ ਗੱਲ ਇਹ ਹੈ ਕਿ ਜਦੋਂ ਹਾਈ ਕਮਾਂਡ ਦੀ ਜੋ ਹੁਕਮ ਹੋਣਾ ਨਾ, ਉਹ ਸਾਰਿਆਂ ਨੂੰ ਮੰਨਣਾ ਹੀ ਪੈਣਾ।
ਜੀ ਬਿਲਕੁਲ।
ਹਾਈ ਕਮਾਂਡ ਨੇ ਜੋ ਗੱਲ ਕਰਨੀ ਹੈ, ਜੋ ਗੱਲ ਕਹਿਣੀ ਹੈ, ਜੋ ਮਾਹੌਲ ਨੂੰ ਦੇਖ ਕੇ, ਉਹ ਇਹਨਾਂ ਨੂੰ ਮੰਨਣਾ ਹੀ ਪੈਣਾ।
ਜੀ ਜੀ
ਅਦਰਵਾਈਜ਼ ਕੀ ਹੁੰਦਾ ਕਿ ਆਪਾਂ ਪਿਛਲੇ ਸਾਲ ਦੀ ਉਹ ਗੱਲ ਕਰੀਏ, ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜਿਸ ਢੰਗ ਨਾਲ ਇੱਕੀ ਦੇ ਵਿੱਚ ਮਾਹੌਲ ਬਣਿਆ ਸੀਗਾ, ਸਾਢੇ ਚਾਰ ਸਾਲ ਦੇ ਟੈਨਿਓਰ ਤੋਂ ਬਾਅਦ ਆਪਣੇ ਪ੍ਰਧਾਨ ਜਿਹੜੇ ਹੈਗੇ ਮੁੱਖ ਮੰਤਰੀ ਸੀਗੇ ਕੈਪਟਨ ਅਮਰਿੰਦਰ ਸਿੰਘ ਹੋਣੀ, ਉਹ ਅਸਤੀਫਾ ਉਹਨਾਂ ਦਾ ਲੈ ਲਿਆ ਗਿਆ ਸੀਗਾ।
ਜੀ ਹਾਂਜੀ ਜੀ।
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਮਾਹੌਲ ਜਿਹੜਾ ਨਾ ਉਹ ਸਮੇਂ ਦੇ ਅਨੁਸਾਰ ਹੀ ਪਤਾ ਲੱਗਦਾ।
ਤੁਸੀਂ ਮਨਪ੍ਰੀਤ ਦੀ ਗੱਲ ਕੀਤੀ, ਮਨਪ੍ਰੀਤ ਬਾਦਲ ਜੀ ਦੀ, ਕਿ ਉਹਨਾਂ ਦਾ ਵੀ ਕੋਈ ਅਤਾ ਪਤਾ ਨਹੀਂ ਹੈਗਾ ਆ, ਠੀਕ ਹੈ, ਉਹਨਾਂ ਦੇ ਗਨਮੈਨ ਦੇ ਘਰ ਵੀ ਜਿਹੜੀ ਹੈ ਉਹ ਰੇਡ ਕੀਤੀ ਗਈ ਹੈ, ਸੰਮਨ ਵੀ ਭੇਜੇ ਗਏ ਨੇ, ਲੇਕਿਨ ਕੁਝ ਵੀ ਹਜੇ ਤੱਕ ਅਪਡੇਟ ਨਹੀਂ ਆਇਆ ਹੈਗਾ।
ਹੂੰ
ਲੇਕਿਨ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਉਹ ਸੁਪਰੀਮ ਕੋਰਟ ਨੇ ਤਾਂ ਉਹਨਾਂ ਨੂੰ ਬਰੀ ਕੀਤਾ ਹੋਇਆ ਸੀਗਾ, ਇਹ ਕੇਸ ਵੀ ਹੈਗਾ ਜਿਹੜਾ ਆ ਸੱਤ ਅੱਠ ਸਾਲ ਮੇਰੇ ਖਿਆਲ ਤੋਂ ਪੁਰਾਣਾ ਹੈਗਾ ਆ, ਤੇ ਉਹ ਕਹਿੰਦੇ ਨੇ ਸਿਰਫ ਗ੍ਰਿਫਤਾਰੀ ਜਿਹੜੀ ਹੈ ਉਹ ਰਾਜਨੀਤੀ, ਬਦਲੇ ਦੀ ਰਾਜਨੀਤੀ ਦੇ ਤਹਿਤ ਗ੍ਰਿਫਤਾਰੀ ਕੀਤੀ ਗਈ। ਤੇ ਤੁਸੀਂ ਕੀ ਸਮਝਦੇ ਹੋ ਕਿ ਇਹ ਬਦਲੇ ਦੀ ਰਾਜਨੀਤੀ ਦੇ ਤਹਿਤ ਹੀ ਗ੍ਰਿਫਤਾਰੀ ਹੋਈ ਹੈ ਜਾਂ ਕੁਝ ਹੋਰ ਹੈ? ਕਿਉਂਕਿ ਉਹਨਾਂ ਦਾ ਸਾਹਮਣੇ ਨਾ ਆਣਾ ਵੀ ਸਵਾਲ ਉਠਾਉਂਦਾ ਹੈ ਮਨਪ੍ਰੀਤ ਬਾਦਲ ਤੇ।
ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਜਾਂ ਪੁਰਾਣੇ ਪਰਚੇ ਖੁੱਲ ਰਹੇ ਨੇ, ਔਰ ਜਿਸ ਤਰੀਕੇ ਦੇ ਨਾਲ, ਦੇਖੋ ਗੱਲ ਪਤਾ ਕੀ ਹੈ ਜੀ, ਗੱਲ ਇਹ ਹੈ ਕਿ ਜਿਸ ਸਟੇਟ ਦੇ ਵਿੱਚ ਜਿਸ ਸਟੇਟ ਦੀ ਸਰਕਾਰ ਹੁੰਦੀ ਹੈ, ਉੱਥੋਂ ਦੇ ਜਿਹੜੀਆਂ ਅਦਾਰੇ ਹੁੰਦੇ ਨੇ, ਉਹਨਾਂ ਦਾ ਪ੍ਰਭਾਵ ਤੇ ਹੁੰਦਾ ਹੀ ਹੈ ਜੀ।
ਜੀ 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 ਬਿਲਕੁਲ।
ਸੋ ਜੇ ਆਪਾਂ ਕੋਈ ਵੀ ਅਦਾਰਾ ਲੈ ਲਈਏ, ਪੁਲਿਸ ਲੈ ਲਈਏ, ਵਿਜੀਲੈਂਸ ਲੈ ਲਈਏ, ਉਹ ਉਹਨਾਂ ਦੇ ਕੰਟਰੋਲ 'ਚ ਹੁੰਦੀ ਹੈ, ਸਰਕਾਰ ਦੇ ਕੰਟਰੋਲ 'ਚ ਹੁੰਦੀ ਹੈ।
ਬਿਲਕੁਲ।
ਤੇ ਚਾਹੇ ਛੋਟਾ ਜਿਹਾ ਵੀ ਮੁੱਦਾ ਹੋਵੇ ਤਾਂ ਉਸ ਨੂੰ ਵਧਾ ਚੜਾ ਕੇ, ਦੇਖੋ ਸੂਬੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ, ਹੋ ਸਕਦਾ ਕਿ ਜਿਹੜੇ ਮੌਜੂਦਾ ਸਰਕਾਰ ਦੇ ਬਹੁਤ ਸਾਰੇ ਐਮ ਐਲ ਏ ਮੰਤਰੀ ਨੇ, ਉਹਨਾਂ ਨਾਲ ਵੀ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਹੋ ਸਕਦਾ ਕਿ ਹੋਣ, ਪਰ ਸਰਕਾਰ ਕਦੀ ਵੀ ਆਪਣੇ ਜਿਹੜੇ ਮੰਤਰੀ ਨੇ ਜਾਂ ਐਮ ਐਲ ਏ ਉਹਨਾਂ ਦੇ ਕਾਰਵਾਈ ਜਲਦੀ ਕਿਤੇ ਨਹੀਂ ਕਰਦੀ।
ਜੀ।
ਦੇਖੋ, ਕੀਤੀਆਂ ਹੈਗੀਆਂ ਸਰਕਾਰ ਨੇ, ਆਪਾਂ ਪਹਿਲਾਂ ਵੀ ਹੈਲਥ ਮਿਨਿਸਟਰ ਦੀ ਗੱਲ ਕਰੀਏ, ਪਰ ਉਹ ਬਹੁਤ ਜ਼ਿਆਦਾ ਨਹੀਂ ਹੈਗੀਆਂ।
ਜੀ। ਜੀ
ਹੁਣ ਤੁਸੀਂ ਦੇਖ ਲਓ ਕਿ ਕਟਾਰੂ ਚੱਕ ਉਹਨਾਂ ਦਾ ਮੁੱਦਾ ਸੈਟਲ ਹੋ ਗਿਆ।
ਜੀ
ਸੋ ਇਹ ਬਦਲੇ ਦੀ ਜਿਹੜੀ ਰਾਜਨੀਤੀ ਹੁੰਦੀ ਹੈ ਤੇ ਸਾਡੇ ਸ਼ੁਰੂ ਤੋਂ ਹੀ ਸਾਡੇ ਦੇਸ਼ ਦੇ ਵਿੱਚ ਹੋ ਰਹੀ ਹੈ।
ਜੀ ਬਿਲਕੁਲ।
ਇਹਦੇ ਵਿੱਚ ਕੋਈ ਦੋ ਰਾਏ ਜਾਂ ਕੋਈ ਸ਼ੱਕ ਨਹੀਂ ਹੈਗਾ ਕਿ ਸਾਡੇ ਜਿਹੜੇ ਸਿਆਸਤਦਾਨ ਨੇ ਇਹ ਰਾਜਨੀਤੀ ਜਿਹੜੀ ਹੈ ਇਹ ਕਰਦੇ ਹੀ ਹੈਗੇ ਨੇ।
ਬਿਲਕੁਲ। ਤੇ ਰਾਜਨੀਤੀ ਦੀ ਗੱਲ ਕਰਦੇ ਪਏ ਹੋ, ਜਿਸ ਤਰੀਕੇ ਦੇ ਨਾਲ ਬੀਬੀ ਜਗੀਰ ਕੌਰ ਬਾਰੇ ਵੀ ਖਬਰ ਆਈ ਹੈ ਕਿ ਬਿਜਲੀ ਦੀ ਰੇਡ ਪਈ ਹੈ ਉਹਨਾਂ ਦੇ ਬੇਗੋਵਾਲ ਡੇਰੇ ਦੇ ਉੱਪਰ, ਕਈ ਦਸਤਾਵੇਜ਼ ਤੇ ਲੈਪਟਾਪ ਵਗੈਰਾ ਵੀ ਜ਼ਬਤ ਕਰ ਲਿੱਤੇ ਗਏ ਨੇ। ਦੂਜੇ ਪਾਸੇ ਉਹ ਲਾਈਵ ਹੋ ਕੇ Facebook ਤੇ ਉਹਨਾਂ ਨੇ ਇਸ ਖਬਰ ਦਾ ਜਿਹੜਾ ਖੰਡਨ ਕੀਤਾ ਹੈ ਕਿ ਵੀ ਇਹੋ ਜਿਹੀ ਕੋਈ ਰੇਡ ਨਹੀਂ ਪਈ, ਸੱਚਾਈ ਨਹੀਂ ਹੈਗੀ ਹੈ, ਜੋ ਕੁਝ ਵੀ ਹੈਗਾ ਇਹ ਫੇਕ ਖਬਰਾਂ ਨੇ।
ਡਿਨਾਈ ਕੀਤਾ। ਹੂੰ
ਤੇ ਅਜਿਹੀ ਖਬਰਾਂ ਜਿਹੜੀਆਂ ਆ ਜਾਂਦੀਆਂ ਨੇ ਕਿ ਰੇਡ ਕੀਤੀ ਗਈ ਹੈ, ਤੇ ਕੀ ਇਹ ਵੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਰਾਜਨੀਤੀ ਕੀਤੀ ਜਾ ਰਹੀ ਹੈ ਜਾਂ ਕਿਸੇ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੀਤੀ ਜਾਂਦੀ ਹੈ?
ਦੇਖੋ, ਗੱਲ ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਸਿਆਸਤ ਦੇ ਵਿੱਚ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਣਾ ਜਾਂ ਇੱਕ ਦੂਜੇ ਨੂੰ ਬਦਨਾਮ ਕਰਨਾ, ਇਹ ਇੱਕ ਸਾਡੇ ਸਿਸਟਮ ਦੇ ਵਿੱਚ ਇੱਕ ਹਿੱਸਾ, ਸਾਡੀ ਸਿਆਸਤ ਦੇ ਵਿੱਚ ਇੱਕ ਹਿੱਸਾ ਰਹਿ ਚੁੱਕਾ ਹੈ।
ਜੀ ਜੀ ਬਿਲਕੁਲ।
ਸੋ ਜਿਸ ਵੇਲੇ ਰੇਡ ਹੋਈ ਹੈ ਜਾਂ ਨਹੀਂ ਹੋਈ, ਉਹ ਆਪਣੇ ਕੋਲ ਕੋਈ ਤਸਵੀਰਾਂ ਜਾਂ ਕੋਈ ਇੱਦਾਂ ਦੇ ਮੌਕੇ ਦੇ ਮੌਜੂਦ ਕੋਈ ਚੀਜ਼ ਤੇ ਹੈ ਨਹੀਂ, ਹੈ ਨਾ।
ਜੀ
ਸੋ ਰੇਡ ਹੋਈ ਹੈ, ਰੇਡ ਤੋਂ ਬਾਅਦ ਉਹਨਾਂ ਨੇ ਖੁਦ ਡਿਨਾਈ ਕੀਤਾ ਸੋਸ਼ਲ ਮੀਡੀਆ ਤੇ ਆ ਕੇ ਕਿ ਭਾਈ ਕੋਈ ਰੇਡ ਹੋਈ ਨਹੀਂ, ਪਰ ਜੋ ਸੂਤਰ ਦੱਸ ਰਹੇ ਨੇ, ਜੋ ਗੱਲਾਂ ਪਤਾ ਲੱਗ ਰਹੀਆਂ ਕਿ ਰੇਡ ਹੋਈ ਹੈ।
ਜੀ ਬਿਲਕੁਲ। ਜੀ ਹੋਈ ਹੈ ਬਿਲਕੁਲ।
ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਕਿ ਜਿਸ ਢੰਗ ਨਾਲ ਜਿਹੜਾ ਜਾਰਜ ਸ਼ੁਭ ਸੀਗਾ, ਜਿਸ ਨੇ ਸਾਰੇ ਦੋਸ਼ ਲਾਏ ਨੇ ਭਈ ਇੰਨੀ ਸਰਕ ਜਿਹੜੀ ਪੰਚਾਇਤੀ ਜਿਹੜੀ ਹੈਗੀ ਹੈ ਜ਼ਮੀਨ ਜਿਹੜੀ ਹੈਗੀ ਹੈ ਨਗਰ ਪੰਚਾਇਤ ਦੀ ਜ਼ਮੀਨ, ਉਹਦੇ ਤੇ ਕਬਜ਼ਾ ਕੀਤਾ ਹੋਇਆ।
ਜੀ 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 ਕਬਜ਼ਾ ਕੀਤਾ ਬਿਲਕੁਲ।
ਸੋ ਇਹ ਸਭ ਮੁੱਦਾ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ, ਦੇਖੋ ਗੱਲ ਆਰਤੀ ਜੀ ਗੱਲ ਹੈ ਕਿ ਧੂੰਆਂ ਦੇ ਉੱਥੇ ਉੱਠਦਾ ਜਿੱਥੇ ਕਿਤੇ ਨਾ ਕਿਤੇ ਕੋਈ ਅੱਗ ਉਹ ਮਾੜੀ ਮੋਟੀ ਹੋਵੇ, ਧੂੰਆਂ ਨੇ ਉੱਠਦਾ ਹੀ ਉੱਠਦਾ ਜੀ।
ਜੀ ਅੱਗ ਹੁੰਦੀ ਹੈ ਬਿਲਕੁਲ। ਜੀ ਜੀ ਬਿਲਕੁਲ। ਜੀ ਸੂਬੇ ਦੀ ਗੱਲ ਕਰ ਰਹੇ ਸੀਗੇ ਆਪਾਂ, ਸਭ ਤੋਂ ਵੱਡੇ ਮੁੱਦੇ ਦੀ ਆਪਣੇ ਭਾਰਤ ਦੇਸ਼ ਦੀ ਗੱਲ ਕਰ ਲੈਂਦੇ ਹਾਂ ਕਿ ਭਾਰਤ ਅਤੇ ਕੈਨੇਡਾ ਦੇ ਵਿੱਚ ਲਗਾਤਾਰ ਜਿਹੜਾ ਹੈ ਉਹ ਜੰਗ ਜਾਰੀ ਹੈ। ਹੁਣ U S I S P F ਦੇ ਵੱਲੋਂ ਜਿਹੜੀ ਹੈ ਕੈਨੇਡਾ ਸਰਕਾਰ ਦੀ ਜਿਹੜੀ ਬਿਆਨਬਾਜ਼ੀ ਕੀਤੀ ਗਈ ਹੈ ਕਿ ਭਾਰਤ ਦੇ ਏਜੰਸੀਆਂ ਦਾ ਹੱਥ ਹੋ ਸਕਦਾ ਹੈ ਖਾਲਿਸਤਾਨੀ ਸਮਰਥਕ ਨਿੱਜਰ ਦੀ ਹੱਤਿਆ ਦੇ ਪਿੱਛੇ, ਉਹਨਾਂ ਨੇ ਇਸ ਗੱਲਾਂ ਦੀ ਨਿਖੇਧੀ ਕੀਤੀ ਹੈ ਕਿ ਉਹ ਜਾਣਬੁੱਝ ਕੇ ਕਿਤੇ ਨਾ ਕਿਤੇ ਭਾਰਤ ਦੇ ਨਾਲ ਰਿਲੇਸ਼ਨ ਵੀ ਖਰਾਬ ਕਰ ਰਹੇ ਨੇ।
ਦੇਖੋ ਦੇਖੋ ਇਹ 'ਚ ਜੋ ਇਸ ਵੇਲੇ ਕੈਨੇਡਾ ਦਾ ਔਰ ਭਾਰਤ ਦਾ ਜਿਹੜਾ ਮਾਹੌਲ ਜੋ ਜਿਸ ਤਰੀਕੇ ਨਾਲ ਮਨ ਮੁਟਾਵ ਹੈ, ਹੈ ਨਾ, ਉਹ ਚੱਲਦਾ ਪਿਆ, ਸਭ ਨੂੰ ਪਤਾ ਹੈ ਕਿ ਉੱਥੇ ਵੀ ਸਿਆਸੀ ਗੱਲਾਂ ਬਾਤਾਂ ਹੀ ਨੇ, ਹੈ ਨਾ।
ਜੀ ਜੀ ਬਿਲਕੁਲ।
ਉਹ ਉਹਨਾਂ ਨੂੰ ਵੀ, ਜਸਟਨ Trudeau ਨੂੰ ਵੀ ਆਪਣੇ ਜਿਹੜੇ ਹੈਗੇ ਆਪਣੇ ਪਾਵਰ ਬਣਾਉਣ ਵਾਸਤੇ, ਸੀਟਾਂ ਵਾਸਤੇ ਸਭ ਚੀਜ਼ਾਂ।
ਜੀ
ਕਰਨੀਆਂ ਪੈ ਰਹੀਆਂ ਨੇ।
ਜੀ।
ਹੁਣ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ U S I S P F ਦੇ ਜਿਹੜੇ ਮੁਖੀ ਨੇ, ਉਹ ਮੁਕੇਸ਼ ਅੱਗੀ ਨੇ, ਉਹਨਾਂ ਨੇ ਨਿਖੇਧੀ ਕੀਤੀ ਹੈ।
ਜੀ। ਜੀ।
ਯੂ ਐਸ I S ਬਾਰੇ ਆਪਾਂ ਦੱਸ ਦਈਏ ਕਿ U S India Strategic Partnership Forum ਹੈ, ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਂਦ 'ਚ ਆਈ ਸੀਗੀ।
ਜੀ।
ਚਾਰ ਸੌ ਤੋਂ ਵੱਧ ਗਲੋਬਲ ਕੰਪਨੀਆਂ ਦਾ ਨੈਟਵਰਕ ਹੈਗਾ ਔਰ ਇੱਕ ਨਾਨ ਪ੍ਰੋਫਿਟ, ਨਾਨ ਗਵਰਨਮੈਂਟਲ, ਨਿਰਪੱਖ ਇੱਕ ਸੰਸਥਾ ਹੈਗੀ ਹੈ।
ਜੀ। ਬਿਲਕੁਲ।
ਸੋ ਇਹ ਇਹਦਾ ਕੰਮ ਹੈਗਾ ਕਿ ਸਰਕਾਰ ਔਰ ਵਪਾਰ ਦੇ ਵਿੱਚ ਜਿਹੜਾ ਪਾੜੇ ਨੂੰ ਪੂਰਤੀ ਕਰਨਾ ਉਸਦੀ।
ਜੀ। ਬਿਲਕੁਲ।
ਸੋ ਉਹਦੇ ਮੁਖੀ ਨੇ ਸਾਫ਼ ਤੌਰ ਤੇ ਕਿਹਾ ਕਿ ਕੋਈ ਠੋਸ ਸਬੂਤ ਜਿਹੜੇ ਆ ਜਸਟਿਨ Trudeau ਕੋ ਨਹੀਂ ਹੈਗੇ, ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਇਹਨੇ ਨੇ ਜਸਟਿਨ Trudeau ਨੇ ਦੋਸ਼ ਲਾਏ ਨੇ ਭਾਰਤ ਦੇ ਉੱਤੇ, ਉਹ ਬੜੇ ਮੰਦਭਾਗੇ ਨੇ।
ਜੀ। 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 ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇੱਕ ਦੂਜੇ ਤੇ, ਮਤਲਬ ਜਿਸ ਢੰਗ ਨਾਲ ਜਸਟਿਨ Trudeau ਜਿਹੜਾ ਹੈਗਾ ਦੋਸ਼ ਲਾ ਰਿਹਾ, ਇਹਦੀ ਸਿਰਫ ਮੁਕੇਸ਼ ਅੱਗੀ ਨੇ ਨਹੀਂ, ਪੂਰੇ ਮੈਂ ਕਹਿੰਦਾ ਕਿ ਵਰਲਡ ਦੇ ਵਿੱਚ ਹੀ ਲੋਕਾਂ ਨੂੰ ਪਤਾ ਹੈਗਾ ਔਰ ਮੰਦਭਾਗਾ, ਨਿਖੇਧੀਯੋਗ ਜਿਹੜਾ ਇਹ ਕੰਮ ਹੈਗਾ ਕਿ ਦੋਸ਼ ਲਾਉਣਾ ਬਗੈਰ ਸਬੂਤਾਂ ਦੇ।
ਜੀ।
ਹੁਣ ਕੋਈ ਸਬੂਤ ਹੋਵੇ, ਹੁਣ ਲੋਕਾਂ ਨੂੰ ਪਤਾ ਵੀ ਹੈ ਉੱਥੇ ਜਿਸ ਢੰਗ ਨਾਲ ਕੈਨੇਡਾ ਦੇ ਵਿੱਚ, ਯੂ ਐਸ ਏ ਦੇ ਵਿੱਚ, ਯੂ ਕੇ ਦੇ ਵਿੱਚ ਭਾਰਤ ਦੇ ਵਿਰੋਧ ਦੇ ਵਿੱਚ ਸਫਾਰਤਖਾਨਿਆਂ ਦੇ ਵਿੱਚ ਦੇ ਸਾਹਮਣੇ ਜੋ ਚੀਜ਼ਾਂ ਹੋਈਆਂ ਨੇ, ਸਭ ਨੂੰ ਪਤਾ ਹੈ।
ਸਬੂਤਾਂ ਦੇ, ਬਿਲਕੁਲ। ਜੀ। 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 ਬਿਲਕੁਲ।
ਸੋ ਉੱਥੇ ਵੀ ਜਿਸ ਢੰਗ ਨਾਲ ਐਂਟੀ ਇੰਡੀਅਨ ਐਕਟੀਵਿਟੀਜ਼ ਹੋ ਰਹੀਆਂ ਨੇ, ਆ ਹੁਣ ਦੇਖ ਲਓ ਕਿ ਇੱਕ ਨੌਜਵਾਨ ਦੀ ਵੀ ਗੱਲ ਆਈ ਕਿ ਵਿਦੇਸ਼ ਦੇ ਵਿੱਚ ਇੱਕ ਜਿਸ ਢੰਗ ਨਾਲ ਪ੍ਰਦਰਸ਼ਨ ਹੋ ਰਿਹਾ ਸੀਗਾ, ਸੋ ਜਿਹੜੇ ਐਂਟੀ ਇੰਡੀਅਨਸ ਲੋਕ ਹੈਗੇ ਨੇ, ਜਿਹੜੇ ਸਾਡੇ ਭਾਰਤ ਤੋਂ ਹੀ ਗਏ ਨੇ, ਉੱਥੇ ਪ੍ਰਦਰਸ਼ਨ ਕਰ ਰਹੇ ਸੀ ਤੇ ਭਾਰਤ ਦਾ ਝੰਡਾ ਉਹ ਲੋਕ ਜਿਹੜੇ ਸੀਗੇ ਉਹ ਬੇਅਦਬੀ ਕਰ ਰਹੇ ਸੀ ਤੇ ਉਸ ਨੌਜਵਾਨ ਨੇ ਉਸ ਨੂੰ ਸੰਭਾਲਿਆ, ਚੱਕਿਆ ਤੇ ਕੁਝ ਐਂਟੀ ਇੰਡੀਅਨ ਲੋਕਾਂ ਨੇ ਉਹਦੀ ਨਿਖੇਧੀ ਵੀ ਕੀਤੀ ਹੈਗੀ ਔਰ ਮਤਲਬ ਮੁੰਡੇ ਨੂੰ ਉਹਦੇ ਤੇ ਮਤਲਬ ਭੜਕੇ ਵੀ ਹੈਗੇ ਆ ਵੀ ਤੂੰ ਕੀ ਕਰ ਰਿਹਾ।
ਬਿਲਕੁਲ। ਜੀ। ਜੀ। ਬਿਲਕੁਲ। ਲਿਖੇ ਜੀ। ਹਾਂਜੀ।
ਲੇਕਿਨ ਉਸ ਨੌਜਵਾਨ ਨੇ ਕਿਹਾ ਕਿ ਨਹੀਂ, ਮੈਨੂੰ ਚੰਗਾ ਨਹੀਂ ਲੱਗਿਆ, ਮੈਂ ਆਪਣੀ ਅੱਖਾਂ ਸਾਹਮਣੇ ਭਾਰਤ ਦੇ ਝੰਡੇ ਦੀ ਇਹ ਚੀਜ਼ ਤੋਹੀਨ, ਕਿਉਂਕਿ ਮੈਂ ਇੰਡੀਅਨ ਹਾਂ, ਮੈਂ ਨਹੀਂ ਦੇਖ ਸਕਦਾ।
ਇਹ ਜੀ।
ਸੋ ਇਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਜਿਹੜੇ ਰਿਲੇਸ਼ਨ ਨੇ ਉਹ ਖਰਾਬ ਹੋ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜੇ ਸਾਡੇ ਇੱਥੇ ਸਟੂਡੈਂਟ ਨੇ, ਜੇ ਸਟੂਡੈਂਟਸ ਦੀ ਗੱਲ ਕਰੀਏ ਤੇ ਦੋ ਲੱਖ ਤੀਹ ਹਜ਼ਾਰ ਦੇ ਕਰੀਬ ਸਾਡੇ ਸਟੂਡੈਂਟਸ ਕੈਨੇਡਾ ਦੇ ਵਿੱਚ ਪੜ੍ਹਨ ਗਏ ਹੋਏ ਨੇ ਔਰ ਪਚਵੰਜਾ ਅਰਬ ਡਾਲਰ ਯੂ ਐਸ ਦਾ ਜਿਹੜਾ ਉੱਥੇ ਇਨਵੈਸਟਮੈਂਟ ਜਿਹੜੀ ਹੈਗੀ ਹੈ ਇੱਥੇ ਕੈਨੇਡਾ ਨੇ ਭਾਰਤ ਵਿੱਚ ਕੀਤੀ ਹੋਈ ਹੈ ਨਾ।
ਜੀ। ਜੀ। ਕੈਨੇਡਾ ਦੇ ਵਿੱਚ ਰਹਿੰਦੇ ਨੇ, ਬਿਲਕੁਲ। ਕੈਨੇਡਾ ਨੇ ਭਾਰਤ ਦੇ ਵਿੱਚ ਕੀਤੀ ਹੈ, ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹਨਾਂ ਨਾਲ ਦੋਨਾਂ ਦੇਸ਼ਾਂ ਦਾ ਜਿਹੜਾ ਵਪਾਰ ਹੈਗਾ ਔਰ ਰਿਲੇਸ਼ਨ ਹੈ ਖਰਾਬ ਹੋਣਗੇ, ਕਿਤੇ ਨਾ ਕਿਤੇ ਇਫੈਕਟ ਪਊਗਾ, ਬਹੁਤ ਸਾਰੀਆਂ ਚੀਜ਼ਾਂ ਨੂੰ ਪਊਗਾ।
ਦੋਨਾਂ ਦਾ ਜੀ।
ਹੁਣ ਜਿਹੜੇ ਸਾਡੇ ਸਟੂਡੈਂਟਸ ਗਏ ਹੋਏ ਨੇ, ਦੇਖੋ ਤੁਸੀਂ, ਮੈਂ ਅਕਸਰ ਦੇਖਦਾ ਜਦੋਂ ਇੱਥੇ ਉਹਨਾਂ ਨੇ ਗੁਲਮੋਹਰ ਹੋਟਲ ਦੇ ਲੱਗੇ ਬਹੁਤ ਸਾਰੇ ਸਟੂਡੈਂਟ ਹੈ, ਸ਼ਨੀਵਾਰ ਤੇ ਬੁੱਧਵਾਰ ਬੜੀ ਵੱਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਈਲਟਸ ਦਾ ਪੇਪਰ ਦੇਣ ਵਾਸਤੇ ਬੈਠੇ ਹੁੰਦੇ ਨੇ।
ਜੀ। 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 ਬਿਲਕੁਲ, ਹਾਂਜੀ।
ਲੋਕ ਬਾਹਰ ਜਾ ਰਹੇ। ਹੁਣ ਜਿਹੜਿਆਂ ਦੇ ਬੱਚੇ ਉੱਥੇ ਗਏ ਹੋਏ ਨੇ, ਉਹਨਾਂ ਦੇ ਵਿਚਾਰਿਆਂ ਦੀ ਰਾਤਾਂ ਦੀ ਨੀਂਦ ਖਰਾਬ ਹੋਈ ਹੈ ਕਿ ਸਾਡੇ ਬੱਚਿਆਂ ਦਾ ਭਵਿੱਖ ਕੀ ਹੋਊਗਾ, ਕੀ ਹੋਊਗਾ, ਸਰਕਾਰ ਕੀ ਕਰੂਗੀ, ਕਿੱਦਾਂ ਨਹੀਂ ਕਰੂਗੀ।
ਜੀ ਜੀ
ਉੱਥੇ ਇੱਕ ਚੀਜ਼ ਹੋਰ ਹੈ ਕਿ ਜਿਸ ਢੰਗ ਨਾਲ ਆਪਸ ਦੇ ਵਿੱਚ ਹੀ, ਆਰਤੀ ਜੀ, ਦੇਖਿਆ ਜਾਵੇ ਨਾ ਵੀ ਵਿਦੇਸ਼ਾਂ ਦੇ ਵਿੱਚ ਚਾਹੇ ਚਲੇ ਜਾਈਏ, ਜਿੱਥੇ ਜਿੱਥੇ ਸਾਡੇ ਭਾਰਤੀ ਗਏ ਨੇ, ਹਾਲਾਤ ਉੱਥੇ ਇੱਥੋਂ ਦੀ ਲੈਗਸੀ, ਇੱਥੋਂ ਦੀ ਮਾਨਸਿਕਤਾ ਉਹ ਲੈ ਗਏ ਨੇ।
ਜੀ
ਉੱਥੇ ਵੀ ਬਹੁਤ ਜ਼ਿਆਦਾ ਜਾਤ ਪਾਤ ਦਾ ਜਿਹੜਾ ਭੇਦਭਾਵ, ਨਸਲ ਭੇਦ, ਜਾਤ ਪਾਤ, ਗੋਰੇ ਤੇ ਸਾਡੇ ਨਾਲ ਜੋ ਕਰਦੇ ਨੇ, ਉਹਨਾਂ ਨੇ ਕੀ ਕਰਨਾ, ਅਸੀਂ ਆਪਸ ਦੇ ਵਿੱਚ ਹੀ ਲੱਗੇ ਹੋਏ ਆ।
ਹਾਂਜੀ ਬਿਲਕੁਲ। ਜੀ।
ਸਾਡੇ ਜੀ ਇਹ ਜਾਤ ਪਾਤ ਦਾ ਉੱਥੇ ਬਹੁਤ ਜ਼ਿਆਦਾ ਵੱਡਾ ਚੀਜ਼ਾਂ ਹੈਗੀਆਂ ਨੇ। ਫਿਰ ਇੱਥੇ ਛੱਡ ਦਿਓ, ਕਈ ਤੇ ਇਹ ਵੀ ਚੀਜ਼ ਸੁਣਨ ਨੂੰ ਆਈ ਹੈ ਕਿ ਪੰਜਾਬ ਦੇ ਵਿੱਚ ਸਾਡੇ ਪੰਜਾਬੀ ਹੈ ਜੀ, ਇਹ ਜੀ ਮਾਲਵੇ ਦੇ ਨੇ, ਇਹ ਦੁਆਬੇ ਦੇ ਨੇ, ਨਹੀਂ ਸਾਡੀ ਇਹ ਅਸੀਂ ਮਾਲਵਿਆਂ ਦੇ ਨਾਲ ਨਹੀਂ ਜੀ, ਮਾਲਵੇ ਵਾਲਿਆਂ ਦੇ ਨਾਲ ਨਹੀਂ ਮਿਲਦੇ ਜੀ, ਅਸੀਂ ਦੁਆਬੇ ਵਾਲਿਆਂ ਦੇ।
ਜੀ ਜੀ
ਇਹੋ ਜਿਹੀ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਆਪਸ ਦੇ ਵਿੱਚ ਸੁਣਨ ਨੂੰ ਕਈ ਥਾਈਂ ਮਿਲਦੀਆਂ ਨੇ।
ਬਿਲਕੁਲ।
ਸੋ ਇਸ ਵੇਲੇ ਉੱਥੇ ਵੀ ਜੋ ਚੀਜ਼ ਹੈ, ਕੁਝ ਲੋਕ ਜਿਹੜੇ ਨੇ, ਮੈਂ ਨਹੀਂ ਕਹਿੰਦਾ ਕਿ ਸਾਰੇ ਮਾੜੇ ਨੇ, ਚੰਗੇ ਲੋਕ ਵੀ ਹੁੰਦੇ ਨੇ ਜਿਹੜੇ ਸਮਝਦਾਰ, ਪੜ੍ਹੇ ਲਿਖੇ ਚੰਗੇ ਜਿਹੜੇ ਹੈਗੇ ਨੇ ਲੋਕ ਨੇ, ਪਰ ਬਹੁਤ ਸਾਰੇ ਲੋਕ ਕਈ ਇਹੋ ਜਿਹੇ ਵੀ ਨੇ ਜਿਹੜੇ ਉੱਥੇ ਆਪਣੇ ਦੇਸ਼ ਦੀ ਬਦਨਾਮੀ ਕਰ ਰਹੇ ਨੇ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਕਰਤੂਤਾਂ ਦੇ ਨਾਲ ਜੋ ਕਰ ਰਹੇ ਨੇ।
ਜੀ ਬਿਲਕੁਲ। ਜੀ
ਤਾਂ ਇੱਕ ਹੋਰ ਖਬਰ ਤੁਹਾਡੇ ਨਾਲ ਜ਼ਿਕਰਯੋਗ ਹੈ ਕਿ ਬੀਤੇ ਦਿਨੇ ਵੀ ਨਾ ਜੀ ਦੋ ਭਾਰਤੀ ਪਾਇਲਟ, ਟ੍ਰੇਨਿੰਗ ਪਾਇਲਟ, ਛੋਟਾ ਜਿਹਾ ਜਿਹੜੇ ਟ੍ਰੇਨਿੰਗ ਲੈਂਦੇ ਨੇ ਛੋਟੇ ਜਹਾਜ਼ਾਂ ਦੇ ਉੱਤੇ ਨਾ, ਪੀਪੀਐਲ ਔਰ ਸੀਪੀਐਲ ਲਾਇਸੈਂਸ ਹੁੰਦਾ ਨਾ, ਇੱਕ ਐਸਪੀਐਲ ਸਟੂਡੈਂਟ ਪਾਇਲਟ ਲਾਇਸੈਂਸ ਹੁੰਦਾ, ਇੱਕ ਐਸਪੀ ਪੀਪੀਐਲ ਹੁੰਦਾ ਪ੍ਰਾਈਵੇਟ ਪਾਇਲਟ ਲਾਇਸੈਂਸ, ਤੀਸਰਾ ਹੁੰਦਾ ਕਮਰਸ਼ੀਅਲ ਪਾਇਲਟ ਲਾਇਸੈਂਸ।
ਜੀ ਹਾਂਜੀ ਜੀ ਹਾਂਜੀ ਜੀ
ਸੋ ਛੋਟੇ ਜਹਾਜ਼ ਦੇ ਉੱਤੇ ਨਾ ਉਹ ਪੀਪੀਐਲ ਦੇ ਸਟੂਡੈਂਟ ਸੀ, ਉਹ ਟ੍ਰੇਨਿੰਗ ਟ੍ਰੇਨਿੰਗ ਸੀਗੇ, ਉਹ ਟ੍ਰੇਨਿੰਗ ਕਰ ਰਹੇ ਸੀਗੇ ਤੇ ਉਹ ਜਿਸ ਵੇਲੇ ਉਹ ਛੋਟਾ ਜਹਾਜ਼ ਉਡਾਣ ਲੱਗੇ ਨੇ ਤੇ ਉਹ ਉਡਾਣ ਲੱਗਿਆਂ ਉਹ ਦਰਖਤ ਦੇ ਵਿੱਚ ਵੱਜ ਗਿਆ, ਉਹ ਐਕਸੀਡੈਂਟ ਹੋਇਆ ਤੇ ਤਿੰਨ ਜਿਹੜੇ ਇੱਕ ਦੋ ਭਾਰਤੀ ਸੀਗੇ ਇੱਥੇ ਉੱਥੇ ਦੇ ਹੀ ਔਰ ਇੱਕ ਉੱਥੋਂ ਦਾ ਇੱਕ ਬੰਦਾ ਸੀਗਾ, ਤਿੰਨ ਜਣਿਆਂ ਦੀ ਜਿਹੜੀ ਆ ਉਹ ਮੌਤ ਹੋ ਗਈ।
ਜੀ ਬਿਲਕੁਲ। ਜੀ
ਬੜੀ ਮੰਦਭਾਗੀ ਗੱਲ ਹੋਈ ਹੈ।
ਜੀ ਜੀ
ਸੋ ਇਸ ਵੇਲੇ ਜੋ ਮਾਹੌਲ ਆ ਪੂਰੇ ਦੁਨੀਆ ਦਾ, ਸਿਰਫ ਅਸੀਂ ਇਹ ਨਹੀਂ ਕਹੀਏ, ਬੜਾ ਮੈਂ ਕਹਿੰਦਾ ਹੈਰਾਨ ਕਰਨ ਵਾਲਾ, ਜੋ ਜਿਸ ਢੰਗ ਨਾਲ ਕਹਿ ਰਹੇ ਨੇ ਕਲਯੁੱਗ ਛਾਇਆ ਹੋਇਆ ਹਰ ਪਾਸੇ ਹੀ।
ਬਿਲਕੁਲ ਵਿੰਦਰ ਜੀ, ਕਲਯੁੱਗ ਛਾਇਆ ਹੋਇਆ ਹਰ ਪਾਸੇ, ਜਿਹੜਾ ਸਿਆਸਤ ਸਿਰਫ ਆਪਣੀ ਕੁਰਸੀਆਂ ਦੇ ਪਿੱਛੇ ਭੱਜ ਰਹੇ ਨੇ। ਤੁਸੀਂ ਸਟੂਡੈਂਟ ਦੀ ਗੱਲ ਕੀਤੀ ਹੈ, ਵੈਸੇ ਤਾਂ ਸਮਾਂ ਤੁਹਾਡਾ ਮੈਂ ਜ਼ਿਆਦਾ ਲੈ ਲਿਆ, ਲੇਕਿਨ ਜਾਂਦੇ ਜਾਂਦੇ ਇੱਕ ਇੱਕ ਛੋਟੇ ਜਿਹੇ ਸਵਾਲ ਦਾ ਹੋਰ ਜ਼ਿਕਰ ਕਰਾਂਗੀ ਕਿ ਸੂਬੇ ਦੀ ਸਰਕਾਰਾਂ ਦੀ ਆਪਸੀ ਰੰਜਿਸ਼ਾਂ ਹੋਣ ਜਾਂ ਫਿਰ ਦੇਸ਼ ਦੀਆਂ ਸਰਕਾਰਾਂ ਦਾ ਆਪਸੀ ਰੰਜਿਸ਼ਾਂ ਹੋਣ, ਉਹਨਾਂ ਸਭ ਦੇ ਵਿਚਾਲੇ ਜਿਹੜੀ ਆਮ ਜਨਤਾ ਆ ਕਿਤੇ ਨਾ ਕਿਤੇ ਉਹ ਮਾਰ ਖਾ ਜਾਂਦੀ ਹੈ, ਕਿਉਂਕਿ ਜਨਤਾ ਜਿਹੜੀ ਹੈ ਉਹ ਬੜੀ ਉਮੀਦਾਂ ਨਾਲ, ਬੜੇ ਚਾਵਾਂ ਨਾਲ ਸਰਕਾਰ ਨੂੰ ਵੋਟਾਂ ਪਾਉਂਦੀ ਹੈ ਕਿ ਸਾਡੀਆਂ ਸੁਣੀਆਂ ਜਾਣਗੀਆਂ, ਲੇਕਿਨ ਜਨਤਾ ਨੂੰ ਸ਼ਾਇਦ ਉਹ ਉਮੀਦ ਜਿਹੜੀ ਹੈ ਸਰਕਾਰਾਂ ਖਰੀਆਂ ਨਹੀਂ ਉਤਰਦੀਆਂ।
ਦੇਖੋ, ਸਰਕਾਰਾਂ ਜਿਹੜੀਆਂ ਨੇ, ਅਸਲ 'ਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਨੇ ਅਸੀਂ ਚੁਣ ਕੇ ਭੇਜਦੇ ਨੇ, ਲੋਕ ਸਭਾ 'ਚ ਜਾਓ ਜੀ ਤੁਸੀਂ, ਵਿਧਾਨ ਸਭਾ 'ਚ ਜਾਓ ਜੀ, ਸਾਡੇ ਕੰਮ ਕਰੋ ਜੀ, ਨਗਰ ਨਿਗਮ 'ਚ ਜਾਓ ਜੀ ਤੁਸੀਂ, ਹੈ ਨਾ, ਇਹ ਸਾਡੇ ਰਿਪਰੈਜ਼ੈਂਟੇਟਿਵ ਨੇ, ਸਾਡੀਆਂ ਤਨਖਾਹਾਂ 'ਤੇ ਪਲਦੇ ਨੇ।
ਜੀ ਜੀ ਬਿਲਕੁਲ।
ਅਸੀਂ ਤੁਸੀਂ ਇੱਕ ਪੈਨ ਵੀ ਖਰੀਦਦੇ ਹੋ ਜਾਂ ਕੋਈ ਵੀ ਚੀਜ਼ ਖਰੀਦਦੇ ਹੋ, ਉਹਦਾ ਟੈਕਸ ਪੇ ਕਰਦੇ ਹੋ, ਇਨਕਮ ਟੈਕਸ ਪੇ ਕਰਦੇ ਹੋ, ਹਰ ਚੀਜ਼ਾਂ ਦਾ ਪੇ ਕਰਦੇ।
ਜੀ ਬਿਲਕੁਲ। ਹਾਂਜੀ
ਇੱਕ ਤਰ੍ਹਾਂ ਨਾਲ ਸਾਡੇ ਕੰਮ ਕਰਨ ਵਾਸਤੇ ਗਏ ਸਾਡੇ ਰਿਪਰੈਜ਼ੈਂਟੇਟਿਵ ਨੇ, ਅਸੀਂ ਭੇਜਿਆ, ਸਾਡੇ ਲਈ ਕੰਮ ਕਰੋ ਜਾ ਕੇ।
ਜੀ
ਲੇਕਿਨ ਇਹ ਚਾਹੁੰਦੇ ਹੀ ਨਹੀਂ ਹੈਗੇ ਕਿ ਦੇਸ਼ ਦੀ ਬਰਬਾਦੀ ਦੇ ਵਿੱਚ ਆਪਣੇ ਕੋਲ ਸਾਇੰਟਿਸਟ ਆਉਂਦੇ ਹੁੰਦੇ ਨੇ, ਡਾਕਟਰ ਸਾਹਿਬ ਡਾਕਟਰ ਬਲਬੀਰ ਸਿੰਘ ਔਲਖ, ਬਲਵਿੰਦਰ ਸਿੰਘ ਔਲਖ, ਉਹ ਵੀ ਕਈ ਵਾਰੀ ਬੜੀਆਂ ਗੱਲਾਂ ਦੱਸਦੇ ਨੇ, ਉਹ ਕਰਦੇ ਨੇ ਕਿ ਇਹ ਲੋਕ ਕਾਰਪੋਰੇਟ ਸੈਕਟਰ ਹੋ ਗਿਆ ਦੇਸ਼ ਦਾ, ਪੋਲੀਟੀਸ਼ੀਅਨ ਹੋ ਗਏ, ਬਿਊਰੋਕਰੈਟਸ ਹੋ ਗਏ, ਇਹਨਾਂ ਨੇ ਦੇਸ਼ ਦਾ ਕਹਿੰਦੇ ਬੇੜਾ ਗਰਕ ਕੀਤਾ ਹੋਇਆ ਸੋ ਕਿਤੇ ਨਾ ਕਿਤੇ ਇਹ ਦੇਖੋ ਕਿ ਇੱਕ ਤੇ ਐਜੂਕੇਟ ਨਹੀਂ ਹੋਣ ਦੇਣਾ ਚਾਹੁੰਦੇ ਸਿਸਟਮ ਨੂੰ, ਸਮਾਜ ਨੂੰ, ਕਿਉਂਕਿ ਜਦੋਂ ਲੋਕ ਪੜ੍ਹੇ ਲਿਖੇ ਹੁੰਦੇ ਨੇ, ਜਾਗਰੂਕ ਹੁੰਦੇ ਨੇ, ਤਾਂ ਫਿਰ ਅਵੇਅਰ ਬੰਦੇ ਨੂੰ ਪਤਾ ਲੱਗਦਾ ਯਾਰ ਸਾਡੇ ਸਿਸਟਮ ਦੇ ਵਿੱਚ ਕੀ ਚੱਲ ਰਿਹਾ, ਕੀ ਹੋ ਰਿਹਾ।
ਜੀ। ਜੀ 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 ਬਿਲਕੁਲ।
ਉਹ ਉਧਰ ਤੇ ਆਉਂਦੇ ਨਹੀਂ ਪਏ ਨਾ। ਐਜੂਕੇਸ਼ਨ ਦਾ ਐਜੂਕੇਸ਼ਨ ਦਾ ਮਤਲਬ ਹੁੰਦਾ ਓਵਰਆਲ ਡਿਵੈਲਪਮੈਂਟ, ਕਿ ਤੁਹਾਡੇ ਮਾਨਸਿਕ ਤੌਰ ਤੇ ਵੀ ਤੁਸੀਂ ਡਿਵੈਲਪ ਹੋ ਜਾਓ ਔਰ ਕਿੱਤੇ ਪੱਖੋਂ ਤੁਸੀਂ ਕਿੱਤਾ ਲੈਣ ਯੋਗ, ਕਾਰੋਬਾਰ ਵਾਸਤੇ ਤੁਸੀਂ ਪਰਫੈਕਟ ਹੋ ਜਾਓ, ਲੈਣ ਯੋਗ ਬਣ ਜਾਓ, ਤੁਹਾਨੂੰ ਜਾਣਕਾਰੀ ਇੰਨੀ ਹੋਵੇ ਚੰਗੇ ਔਰ ਬੁਰੇ ਦਾ ਪਤਾ ਲੱਗ ਸਕੇ।
ਜੀ ਜੀ
ਲੇਕਿਨ ਸਾਡੀ ਜੋ ਐਜੂਕੇਸ਼ਨ ਸਿਸਟਮ ਹੈਗਾ, ਉਹ ਬੇਸ਼ੱਕ ਪਾਲਿਸੀਆਂ ਆ ਰਹੀਆਂ ਨੇ, ਉਹ 'ਚ ਲੋਕ ਜਿਹੜੇ ਅਵੇਅਰ ਨਹੀਂ ਚਾਹੁੰਦੇ ਹੀ ਨਹੀਂ ਹੈਗੇ।
ਜੀ ਜੀ
Right to recall, right to reject ਵਰਗੀਆਂ ਪ੍ਰੋਵੀਜ਼ਨਸ ਹੈਗੀਆਂ, ਇਲੈਕਸ਼ਨ ਰੂਲ ਉੱਨੀ ਸੌ ਇਕਸਠ ਦਾ ਹੈਗੇ ਆ, ਹੈ ਨਾ, ਉਹਦੇ ਵਿੱਚ ਤੁਸੀਂ ਉਸ ਨੂੰ ਇੰਪਲੀਮੈਂਟ, ਹੁਣ ਇਲੈਕਸ਼ਨ ਕਮਿਸ਼ਨ ਨੇ ਕਿਤੇ ਨਾ ਕਿਤੇ ਨੋਟਾ ਦਾ ਬਟਨ ਤੇ ਇਹਨਾਂ ਨੇ ਲਾ ਦਿੱਤਾ, ਲੇਕਿਨ ਉਹਦਾ ਕੀ ਇਫੈਕਟ ਹੈ ਜਾਂ ਉਹ ਕਿੰਨਾ ਕੁ ਜਿਹੜਾ ਹੈਗਾ ਇੰਪਲੀਮੈਂਟ ਕੀਤਾ ਗਿਆ ਸਹੀ ਤਰੀਕੇ ਦੇ ਨਾਲ, ਲੋਕਾਂ ਕੋਲ ਕੋਈ ਆਪਸ਼ਨ ਨਹੀਂ ਹੈਗੀ।
ਜੀ ਬਿਲਕੁਲ। ਜੀ
ਲੋਕਾਂ ਕੋਲ ਆਪਸ਼ਨ ਹੈ ਕਿ ਯਾਰ ਅੱਜ ਇਸ ਪਾਰਟੀ ਦਾ ਦਸ ਕੈਂਡੀਡੇਟ ਖੜੇ ਨੇ, ਹੁਣ ਤੁਸੀਂ ਤੁਹਾਡੇ ਕੋਲ ਕੀ ਆਪਸ਼ਨ ਹੈ?
ਜੀ ਜੀ
ਸਾਰੇ ਦੇ ਸਾਰੇ ਇਦਾਂ ਦੇ ਨੇ। ਹੁਣ ਮੰਨ ਲਓ ਤੁਸੀਂ, ਕਈ ਲੋਕ ਕਹਿੰਦੇ ਨੇ ਕਿ ਭਾਈ ਤੁਸੀਂ ਆਪ ਇਲੈਕਸ਼ਨ 'ਚ ਕਿਉਂ ਨਹੀਂ ਖੜੇ ਹੋ, ਤੁਸੀਂ ਆਲੋਚਨਾ ਕਰਦੇ ਹੋ, ਤੁਸੀਂ ਆਪ ਇਲੈਕਸ਼ਨ 'ਚ ਖੜੇ ਹੋ ਜਾਓ।
ਜੀ
ਮੈਨੂੰ ਇਹ ਦੱਸੋ ਕਿ ਆਮ ਬੰਦੇ ਨੂੰ ਟਿਕਟ ਲੈਣੀ ਹੋਵੇ ਕਿਸੇ ਪਾਰਟੀ ਕੋਲੋਂ, ਆਮ ਬੰਦੇ ਨੂੰ ਟਿਕਟ ਦਿੰਦੇ ਨੇ?
ਜੀ ਜੀ
ਪਹਿਲਾਂ ਤਾਂ ਜੇਬ ਦੇਖਦੇ ਨੇ। ਸੱਚਾਈ ਹੈ ਜੋ ਜੋ ਸੱਚਾਈ ਹੈ, ਆਮ ਬੰਦਾ ਤੇ ਵੈਸੇ ਹੀ ਟਿਕਟ ਲੈਣ ਜੋਗਾ ਨਹੀਂ ਹੈਗਾ।
ਜੀ ਬਿਲਕੁਲ।
ਦੂਸਰੀ ਗੱਲ ਹੈ, ਜੇ ਮੰਨ ਲਓ ਟਿਕਟ ਮਿਲ ਜਾਂਦੀ, ਕੋਈ ਇੰਨਾ ਪੈਸਾ ਨਹੀਂ ਹੁੰਦਾ ਉਹਦੇ ਕੋਲ ਕਿ ਭਾਈ ਉਹ ਚੋਣਾਂ ਦੇ ਉੱਤੇ ਖਰਚ ਸਕੇ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਔਖੀਆਂ ਨੇ। ਆਜ਼ਾਦ ਉਮੀਦਵਾਰ ਖੜੇ ਤੇ ਉਹ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੁੰਦਾ।
ਜੀ
ਸੋ ਇਹ ਬੜੀਆਂ ਮੰਦਭਾਗੀ ਗੱਲਾਂ ਨੇ ਬਹੁਤ ਸਾਰੀਆਂ। ਕਈ ਵਾਰੀ ਲੋਕ ਬਾਹਰੋਂ ਆਉਂਦੇ ਨੇ ਤੇ ਸਾਡੇ ਪੰਜਾਬੀ ਉਹ ਦੱਸਦੇ ਨੇ ਕਿ ਯਾਰ ਜਿਹੜੀ ਉੱਥੇ ਚੋਣਾਂ ਹੁੰਦੀਆਂ ਨੇ ਜਾਂ ਇਲੈਕਸ਼ਨ ਹੁੰਦੇ ਨੇ, ਅਸੀਂ ਪੈਸੇ ਹੀ ਨਹੀਂ ਖਰਚਦੇ ਜਾਂ ਬੜੇ ਹੋਰ ਤਰ੍ਹਾਂ ਨਾਲ ਹੁੰਦੀਆਂ ਨੇ।
ਜੀ
ਸੋ ਇਹ ਚੀਜ਼ਾਂ ਜਿਹੜੀਆਂ ਨੇ, ਸੁਧਾਰ ਦੀ ਬੜੀ ਜ਼ਰੂਰਤ ਹੈ, ਖਾਸ ਤੌਰ ਤੇ ਇਮਾਨਦਾਰ ਹੋਣ ਦੀ ਜ਼ਰੂਰਤ ਹੈ, ਇਮਾਨਦਾਰੀ ਦੀ ਜ਼ਰੂਰਤ ਹੈ।
ਜੀ
ਮਨ ਨੂੰ ਆਪਣੇ ਨੂੰ, ਦਿਮਾਗ ਨੂੰ ਸਾਫ਼ ਕਰਨ ਦੀ ਲੋੜ ਹੈ, ਮਨ ਨੂੰ ਸਾਫ਼ ਕਰਨ ਦੀ ਲੋੜ ਹੈ ਕਿ ਅਸੀਂ ਇਮਾਨਦਾਰੀ ਦੇ ਨਾਲ ਆਪਣੇ ਦੇਸ਼ ਸਮਾਜ ਦੀ ਸੇਵਾ ਕਰ ਸਕੀਏ, ਆਪਣੇ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾ ਸਕੀਏ।
ਤਰੱਕੀ ਵਾਲੇ
ਅਦਰਵਾਈਜ਼ ਜੋ ਸਾਡਾ ਮੀਡੀਆ ਵੀ ਹੈ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਕਿ ਉਹ ਮੀਡੀਆ ਸਾਡਾ ਜਿਹੜੇ ਸਹੀ ਰਿਪੋਰਟਾਂ ਜਿਹੜਿਆ ਪੇਸ਼ ਨਹੀਂ ਕਰਦਾ।
ਜੀ
ਜੋ ਇੰਟਰਨੈਸ਼ਨਲ ਲੈਵਲ ਤੇ ਰਿਪੋਰਟਾਂ ਆ ਰਹੀਆਂ ਨੇ, ਉਹ ਬੜੀਆਂ ਹੈਰਾਨ ਕਰਨ ਵਾਲੀਆਂ ਆ ਰਹੀਆਂ ਨੇ, ਪਰ ਸਾਡੇ ਦੇਸ਼ ਦੇ ਵਿੱਚ ਜੋ ਦੱਸ ਰਹੇ ਨੇ ਉਹ ਬਿਲਕੁਲ ਹੀ ਓਪੋਜ਼ਿਟ ਦੱਸ ਰਹੇ ਨੇ ਜੀ, ਅਸੀਂ ਇਹ ਕਰਤਾ ਸੀ, ਉਹ ਕਰਤਾ।
ਜੀ ਜੀ ਬਿਲਕੁਲ ਵਿੰਦਰ ਜੀ, ਤੁਸੀਂ ਜਿੰਨੇ ਵੀ ਮੈਂ ਸਿਆਸੀ ਮੁੱਦਿਆਂ ਦੇ ਉੱਪਰ ਗੱਲ ਕੀਤੀ ਹੈ, ਜਿਹੜੇ ਦਰਸ਼ਕ ਵੀ ਦੇਖ ਰਹੇ ਨੇ, ਜਿੰਨੇ ਕੁ ਸੂਝ-ਬੂਝ ਨਾਲ ਤੁਸੀਂ ਸਵਾਲਾਂ ਦਾ ਜਵਾਬ ਦਿੱਤਾ ਆ, ਬਹੁਤ ਹੀ ਚੰਗੀ ਜਾਣਕਾਰੀ ਦਿੱਤੀ ਹੈ। ਤੇ ਅੱਜ ਦੇ ਰਾਜਾ ਸੇਵਾ ਪ੍ਰੋਗਰਾਮ ਦੇ ਵਿੱਚ ਫਿਲਹਾਲ ਬਸ ਇੰਨਾ ਹੀ।
ਫਿਰ ਗੱਲਬਾਤ ਕਰਾਂਗੇ ਅਜਿਹੇ ਸਿਆਸੀ ਮੁੱਦਿਆਂ ਨੂੰ ਲੈ ਕੇ। ਵਰਿੰਦਰ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਡੇ ਮਨਾਂ ਦੇ ਵਿੱਚ ਵੀ ਜਿਹੜੇ ਸਵਾਲ ਹੋਣਗੇ ਅਜਿਹੇ ਸਿਆਸੀ ਮੁੱਦਿਆਂ ਨੂੰ ਲੈ ਕੇ, ਕਿਤੇ ਨਾ ਕਿਤੇ ਕਲੀਅਰ ਹੋਏ ਹੋਣਗੇ। ਤੇ ਜੇਕਰ ਅਜਿਹੇ ਮਾਮਲੇ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਹੈ, ਤੁਹਾਡਾ ਕੋਈ ਵਿਚਾਰ ਹੈ, ਤੇ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਤੁਸੀਂ ਬਣੇ ਰਹੋ SMZ News ਦੇ ਨਾਲ।